S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮੀਡੀਆ ਦੀ, ਪ੍ਰਿੰਟ ਮੀਡੀਆ ਦੀ। ਪ੍ਰਿੰਟ ਮੀਡੀਆ ਜਨ ਸੰਚਾਰ ਦਾ ਮਹੱਤਵਪੂਰਨ ਸਾਧਨ ਹੈ। ਛਪੀ ਹੋਈ ਸਮੱਗਰੀ ਜੋ ਕਿ ਅਖਬਾਰਾਂ, ਰਸਾਲਿਆਂ, ਕਿਤਾਬਾਂ, ਇਸ਼ਤਿਹਾਰਾਂ ਆਦਿ ਦਾ ਰੂਪ ਬਣਦੀ ਹੈ, ਉਸ ਨੂੰ ਹੀ ਪ੍ਰਿੰਟ ਮੀਡੀਆ ਕਿਹਾ ਜਾਂਦਾ ਹੈ। ਪ੍ਰਿੰਟ ਦਾ ਅਰਥ ਹੈ ਛਾਪਣਾ ਅਤੇ ਮੀਡੀਆ ਦਾ ਭਾਵ ਹੈ ਮਾਧਿਅਮ, ਯਾਨੀ ਕਿ ਛਪੀ ਹੋਈ ਸਮੱਗਰੀ ਦਾ ਮਾਧਿਅਮ। ਜਨ ਸੰਚਾਰ ਦੇ ਆਧੁਨਿਕ ਸਾਧਨਾਂ ਵਿੱਚ ਪ੍ਰਿੰਟ ਮੀਡੀਆ ਸਭ ਤੋਂ ਪੁਰਾਣਾ ਮਾਧਿਅਮ ਹੈ। ਇਹ ਕਦੋਂ ਸ਼ੁਰੂ ਹੋਇਆ, ਇਸ ਦੀ ਸ਼ੁਰੂਆਤ ਦੀ ਪੱਕੀ ਤਰੀਕ ਬਾਰੇ ਤਾਂ ਕੁਝ ਕਹਿਣਾ ਮੁਸ਼ਕਿਲ ਹੈ। ਕਿਹਾ ਜਾਂਦਾ ਹੈ ਕਿ ਅਖਬਾਰ ਪੁਨਰ ਜਾਗਰਣ ਸਭ ਤੋਂ ਪਹਿਲਾਂ ਹੋਂਦ ਵਿੱਚ ਆਈ। ਜਿਵੇਂ ਜਿਵੇਂ ਸ਼ਹਿਰਾਂ ਨੇ ਤਰੱਕੀ ਕੀਤੀ ਅਤੇ ਵਪਾਰ ਵਿੱਚ ਵਾਧਾ ਹੋਇਆ, ਤਾਂ ਉਸ ਵਕਤ ਅਖਬਾਰਾਂ ਦੀ ਲੋੜ ਵੀ ਮਹਿਸੂਸ ਹੋਣ ਲੱਗੀ। ਵਪਾਰੀਆਂ ਨੇ ਆਪਣੀਆਂ ਵਸਤੂਆਂ ਦੀ ਸੂਚਨਾ ਦੇ ਆਦਾਨ ਪ੍ਰਦਾਨ ਲਈ ਆਉਂਦੇ ਜਾਂਦੇ ਰਾਹੀਆਂ ਦੇ ਹੱਥ ਛਪੀ ਹੋਈ ਸਮੱਗਰੀ ਭੇਜਣੀ ਸ਼ੁਰੂ ਕੀਤੀ। ਸ਼ੁਰੂ ਵਿੱਚ ਇਹਨਾਂ ਅਖਬਾਰਾਂ ਨੂੰ ਖਬਰ ਚੌਪੰਨੇ ਆਖਿਆ ਜਾਂਦਾ ਸੀ। ਸੰਨ ਸੋਲਾਂ ਸੌ ਬਾਹਠ ਵਿੱਚ ਲੰਡਨ ਵਿਖੇ ਇਹਨਾਂ ਚੌਪੰਨਿਆਂ ਨੂੰ ਹਫ਼ਤਾਵਾਰੀ ਅਖਬਾਰ ਦੇ ਰੂਪ ਵਿੱਚ ਛਾਪਣ ਦਾ ਅਮਲ ਸ਼ੁਰੂ ਹੋਇਆ। ਇਸ ਨੇ ਹੌਲੀ ਹੌਲੀ ਰੋਜ਼ਾਨਾ ਅਖਬਾਰ ਦਾ ਰੂਪ ਧਾਰਨ ਕਰ ਲਿਆ। ਪਹਿਲੀ ਡੇਲੀ ਕਰੰਟ ਨਾਮ ਦੀ ਰੋਜ਼ਾਨਾ ਅਖਬਾਰ ਲੰਡਨ ਦੇ ਵਿੱਚ ਸਤਾਰਾਂ ਸੌ ਦੋ ਈਸਵੀ ਵਿੱਚ ਛਪਣੀ ਸ਼ੁਰੂ ਹੋਈ ਸੀ। ਲਗਭਗ ਪਹਿਲੀ ਇੱਕ ਸਦੀ ਵਿੱਚ ਅਖਬਾਰਾਂ ਨੇ ਵਪਾਰੀਆਂ, ਬੁੱਧੀਜੀਵੀਆਂ ਅਤੇ ਸਰਕਾਰ ਨੂੰ ਚੁਕੰਨਾ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਇਸ ਦਾ ਅਸਰ ਇਹ ਹੋਇਆ ਕਿ ਸੰਨ ਅਠਾਰਾਂ ਸੌ ਪੰਦਰਾਂ ਦੌਰਾਨ ਦਾ ਟਾਈਮਜ਼ ਆਫ ਲੰਡਨ ਦੀਆਂ ਪੰਜ ਹਜ਼ਾਰ ਕਾਪੀਆਂ ਰੋਜ਼ਾਨਾ ਵਿਕਣ ਲੱਗੀਆਂ। ਇਸ ਅਖਬਾਰ ਦਾ ਮੁੱਲ ਸੱਤ ਪਾਉਂਡ ਸੀ, ਜਿਸ ਦੇ ਵਿੱਚੋਂ ਚਾਰ ਪਾਉਂਡ ਟੈਕਸ ਵੀ ਸਰਕਾਰ ਨੂੰ ਜਾਂਦਾ ਸੀਗਾ। ਵਪਾਰ ਦੇ ਵਿੱਚ ਚੋਖਾ ਵਾਧਾ, ਕਿਉਂਕਿ ਵਪਾਰੀ ਜੋ ਨੇ ਆਪਣੇ ਵਪਾਰ ਦਾ ਸੁਨੇਹਾ ਜੋ ਹੈ ਉਹ ਅਖਬਾਰਾਂ ਰਾਹੀਂ ਘਰ ਘਰ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਣ ਲੱਗੇ, ਜਿਸ ਸਦਕਾ ਵਪਾਰ ਵਿੱਚ ਕਾਫੀ ਵਾਧਾ ਹੋਇਆ। ਟੈਲੀਫੋਨ, ਟੈਲੀਗ੍ਰਾਮ ਅਤੇ ਛਪਾਈ ਦੀਆਂ ਮਸ਼ੀਨਾਂ ਸਦਕਾ ਅਖਬਾਰਾਂ, ਰਸਾਲਿਆਂ ਅਤੇ ਇਸ਼ਤਿਹਾਰਾਂ ਵਿੱਚ ਚੋਖਾ ਵਾਧਾ ਹੋਇਆ। ਇਸ ਨੇ ਵਪਾਰ ਵਪਾਰਕ ਰੂਪ ਧਾਰਨ ਕਰ ਲਿਆ। ਹੌਲੀ ਹੌਲੀ ਅਖਬਾਰਾਂ ਵਿੱਚ ਲੋਕਾਂ ਦੀ ਦਿਲਚਸਪੀ ਵਧਣ ਲੱਗੀ, ਜਿਸ ਸਦਕਾ ਦਾ ਨਿਊਯਾਰਕ ਟਾਈਮ ਅਤੇ ਦਾ ਲੰਡਨ ਟਾਈਮਜ਼ ਵਰਗੀਆਂ ਵੱਡੀਆਂ ਅਖਬਾਰਾਂ ਰੋਜ਼ਾਨਾ ਛਪਣ ਲੱਗੀਆਂ।